ਮੈਂ ਜਿਹੜਾ ਮਤਾ ਸਦਨ ਦੇ ਸਨਮੁਖ ਰੱਖਣਾ ਚਾਹੁੰਦਾ, ਬਹੁਤ ਹੀ ਗੰਭੀਰ ਵਿਸ਼ਾ ਹੈ ਜੀ। ਪਾਣੀ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਅਤੀ ਜ਼ਰੂਰੀ ਹੈ,
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। ਵੀਹ ਵੀਹ ਕਿਲੋਮੀਟਰ ਤੋਂ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਹੁਣ ਸਕੂਲ ਦੀ ਦੂਰੀ ਨਹੀਂ ਬਣੂਗੀ ਵਿਦਿਆਰਥੀਆਂ ਦੀ ਮਜਬੂਰੀ। ਯਾਨੀ ਕਿ ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ, ਖਾਸ ਕਰਕੇ ਕੁੜੀਆਂ। ਪਰ ਹੁਣ ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਉਹਨਾਂ ਬੱਚਿਆਂ ਦੇ ਲਈ ਰੌਸ਼ਨੀ ਲੈ ਕੇ ਆਇਆ। ਦਰਅਸਲ ਪੰਜਾਬ ਦੇ ਵਿੱਚ ਦੋ ਸੌ ਪੰਜ ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਆ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ ਹੁਣ ਪੰਦਰਾਂ ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ, ਤੇ ਜਦੋਂ ਛੁੱਟੀ ਹੁੰਦੀ ਆ ਬੱਚੇ ਜਿਹੜੇ ਆ ਉਹ ਅੱਧੇ ਘੰਟੇ ਦੇ ਵਿੱਚ ਆਪਣੇ ਘਰ ਦੇ ਵਿੱਚ ਚਲੇ ਜਾਂਦੇ ਆ।
ਬੱਸ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਹੈ।
ਮੈਂ ਇਸ ਸਕੂਲ ਵਿੱਚ ਬਿਨਾਂ ਕਿਸੇ ਪਰੇਸ਼ਾਨੀ ਤੰਗੀ ਤੋਂ ਆਉਂਦੀ ਹਾਂ। ਪਹਿਲਾਂ ਮੈਨੂੰ ਇਸ ਸਕੂਲ ਵਿੱਚ ਆਉਣ 'ਤੇ ਬਹੁਤ ਤੰਗੀ ਹੁੰਦੀ ਸੀ। ਬੱਸ ਸਹੂਲਤ ਕਰਕੇ ਮੈਂ ਇਸ ਸਕੂਲ ਵਿੱਚ ਵਧੀਆ ਢੰਗ ਨਾਲ।
ਪਰ ਪੰਜਾਬ ਦਾ ਪਾਣੀ ਜਿਹੜਾ ਉਹ ਲਗਾਤਾਰ ਧਰਤੀ ਦੇ ਥੱਲੇ ਜਾ ਰਿਹਾ, ਜਿਸ ਕਰਕੇ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਬੰਜਰ ਵਾਲੇ ਪਾਸੇ ਵਧ ਰਹੀ ਹੈ। ਸੋ ਮੈਂ ਇਹ ਸਦਨ ਦੇ ਸਨਮੁਖ ਗੱਲ ਰੱਖਣੀ ਚਾਹੁੰਦਾ ਕਿ ਇਸ ਗੰਭੀਰ ਵਿਸ਼ੇ ਤੇ ਜਿੱਥੇ ਸਾਡੀ ਜ਼ਿੰਦਗੀ ਜੁੜੀ ਹੈ, ਉਹਦੇ ਨਾਲ ਸਾਡੀ ਫਸਲਬਾੜੀ ਔਰ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਸਾਡੀਆਂ ਪੀੜ੍ਹੀਆਂ ਉਹ ਜੁੜੀਆਂ ਹੋਈਆਂ ਨੇ, ਕਿਉਂਕਿ
ਇੱਕ ਮਿੰਟ ਜੀ, ਤੁਸੀਂ ਮਤਾ ਪੇਸ਼ ਕਰੋ ਜਿਹੜਾ ਤੁਸੀਂ ਲਿਖਿਆ।
ਜੀ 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 ਇਹ ਸਦਨ ਰਾਜ ਸਰਕਾਰ ਨੂੰ ਸਿਫਾਰਿਸ਼ ਕਰਦਾ ਹੈ ਕਿ ਰਾਜ ਵਿੱਚ ਪਾਣੀ ਦੇ ਦਿਨ ਪ੍ਰਤੀ ਦਿਨ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਅਤੇ ਵਾਤਾਵਰਣ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣ, ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਲੈਵਲ ਨੂੰ ਰੋਕਿਆ ਜਾ ਸਕੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਇਹ ਸਦਨ ਰਾਜ ਸਰਕਾਰ ਨੂੰ ਸਿਫਾਰਿਸ਼ ਕਰਦਾ ਹੈ ਕਿ ਰਾਜ ਵਿੱਚ ਪਾਣੀ ਦੇ ਦਿਨ ਪ੍ਰਤੀ ਦਿਨ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਅਤੇ ਵਾਤਾਵਰਣ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣ ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਲੈਵਲ ਨੂੰ ਰੋਕਿਆ ਜਾ ਸਕੇ। ਬਹਿਸ ਜੀ ਗੁਰਦੇਵ ਸਿੰਘ ਦੇਵ ਮਾਨ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪਾਣੀ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਹੀ ਅਤੀ ਜ਼ਰੂਰੀ ਹੈ ਔਰ ਪਿੱਛੇ ਜੇ ਮੈਂ ਇੱਕ ਸਰਵੇ ਪੜ੍ਹ ਰਿਹਾ ਸੀਗਾ ਕਿ ਸਤਾਰਾਂ ਅਠਾਰਾਂ ਮੁਲਕਾਂ ਦੇ ਵਿੱਚ, ਜਿਹੜੇ ਕਿ ਏਸ਼ੀਆ ਦਾ ਹਿੱਸਾ ਨੇ, ਉਹਦੇ ਵਿੱਚ ਪੰਜਾਬ ਦੀ ਧਰਤੀ ਦਾ ਪਾਣੀ ਜਿਹੜਾ ਉਹ ਸਭ ਤੋਂ ਸ਼ੁੱਧ ਪਾਇਆ ਗਿਆ ਜੀ ਔਰ ਸਭ ਤੋਂ ਪੀਣ ਯੋਗ ਪਾਇਆ ਗਿਆ, ਜਿਹਨੂੰ ਆਪਾਂ ਅੱਜ ਕੱਲ੍ਹ ਮਿਨਰਲ ਵਾਟਰ ਕਹਿੰਦੇ ਆ, ਉਹ ਕੁਦਰਤ ਵੱਲੋਂ ਮਿਨਰਲ ਵਾਟਰ ਹੈ ਜੀ।
ਇਹ ਸਾਹਿਬ, ਪੈਨਲ ਤੇ ਕੌਣ ਪਾਉਣਾ? ਬੁਲਾ ਲਓ ਸਾਹਿਬ, ਬੁਲਾ ਲਓ।
ਪਰ ਪੰਜਾਬ ਦਾ ਇੰਨਾ ਅੰਮ੍ਰਿਤ ਵਰਗਾ ਪਾਣੀ ਜਿਹੜਾ ਜਿਹੜਾ ਦੁੱਧ ਵਰਗਾ ਮਿੱਠਾ ਪਾਣੀ ਹੈ, ਉਹ ਲਗਾਤਾਰ ਉਹਦਾ ਜਿਹੜਾ ਧਰਤੀ ਦੇ ਥੱਲੇ ਜਾਣਾ ਔਰ ਲਗਾਤਾਰ ਇਹ ਸਮੱਸਿਆ ਸਾਡੇ ਸਾਹਮਣੇ ਖੜੀ ਹੋ ਰਹੀ ਹੈ। ਬੜੀ ਜਗ੍ਹਾ ਵਿਚਾਰ ਜਿਹੜੇ ਆ ਅਲੱਗ-ਅਲੱਗ ਪਲੇਟਫਾਰਮ ਤੇ ਸੁਣਨ ਨੂੰ ਮਿਲਦੇ ਆ ਜੀ, ਪਰ ਮੈਂ ਇਹ ਸਮਝਦਾ ਕਿ ਇਹ ਜਿਹੜਾ ਵਿਸ਼ਾ ਹੈ ਇੰਨਾ ਜ਼ਿਆਦਾ ਗੰਭੀਰ ਹੈ ਕਿਉਂਕਿ ਇਹ ਪੰਜਾਬ ਨਹੀਂ, ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਨਾਲ ਜੁੜਿਆ ਹੋਇਆ ਵਿਸ਼ਾ ਹੈ ਪਾਣੀ। ਔਰ ਇਹ ਪਾਣੀ ਜਿਹੜਾ ਜੀ, ਇਹ ਸਾਡਾ ਕੁਦਰਤੀ ਦੇਣ ਹੈ ਜੀ, ਕਿਉਂਕਿ ਇਹਨੂੰ ਬਣਾਇਆ ਨਹੀਂ ਜਾ ਸਕਦਾ। ਔਰ ਇਹ ਪਾਣੀ ਜਿਹੜਾ ਇਹ ਬਹੁਤ ਕਈ ਕਈ ਸੌ ਸਾਲ ਫਿਲਟਰ ਹੋ ਕੇ ਫਿਰ ਪੀਣ ਯੋਗ ਬਣਦਾ ਜੀ। ਪਰ ਪੰਜਾਬ ਦਾ ਪਾਣੀ ਜਿਹੜਾ, ਜਿਵੇਂ ਪੰਜਾਬ ਦੀਆਂ ਫਸਲਾਂ, ਖਾਸ ਕਰਕੇ ਜਿਵੇਂ ਝੋਨਾ ਹੈ ਜੀ, ਝੋਨਾ ਲੱਗਦਾ ਔਰ ਉਹਦੇ ਲਈ ਪਾਣੀ ਦਾ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ ਹੈ ਜੀ। ਤੇ ਕਿਤੇ ਨਾ ਕਿਤੇ ਜਿਹੜਾ ਅਸੀਂ ਆਮ ਪਾਣੀ ਵਰਤਦੇ ਆ, ਘਰਾਂ ਦੇ ਵਿੱਚ ਵੀ ਵਰਤਦੇ ਆ, ਆਪਾਂ ਆਪਣੀਆਂ ਟੂਟੀਆਂ ਖੋਲ੍ਹ ਦਿੰਦੇ ਆ, ਉੱਤੇ ਖਿਆਲ ਨਹੀਂ ਕਰਦੇ, ਜਾਂ ਜਿਹੜਾ ਸਾਡੇ ਕੋਲੇ ਬਰਸਾਤੀ ਪਾਣੀ ਹੈ, ਸਾਡੇ ਕੋਲੇ ਉਹਨੂੰ ਸਟੋਰ ਕਰਨ ਦਾ ਕੋਈ ਐਸੀ ਪਲਾਨਿੰਗ ਨਹੀਂ ਹੈ। ਇਸ ਕਰਕੇ ਮੈਂ ਇਹ ਸਦਨ ਦੇ ਧਿਆਨ ਵਿੱਚ ਗੱਲ ਜਿਹੜੀ ਰੱਖੀ ਹੈ, ਕਿਉਂਕਿ ਹਰ ਇੱਕ ਦੀ ਇਹ ਬਹੁਤ ਡੂੰਘੀ ਚਿੰਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਪੰਜਾਬ ਦੇ ਵਿੱਚ ਇਹ ਸਮੱਸਿਆ ਵਾਲੇ ਪਾਸੇ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਬਹੁਤ ਵੱਡੀ ਇੱਕ ਬੰਜਰ ਧਰਤੀ ਵਾਲੇ ਪਾਸੇ ਵਧ ਰਿਹਾ, ਜਿਹਦੇ ਕਰਕੇ ਫਸਲਾਂ ਦਾ ਤਾਂ ਇੱਥੇ ਨਾ ਹੋਣਾ ਮੁਸ਼ਕਲ ਹੀ ਹੋ ਜਾਣਾ ਜੀ, ਦਰਖਤਾਂ ਦਾ ਨਾ ਹੋਣਾ, ਕੁਦਰਤ ਦਾ ਨਾ ਹੋਣਾ ਤਾਂ ਮੁਸ਼ਕਲ ਹੋ ਹੀ ਜਾਣਾ, ਇਨਸਾਨ ਦਾ ਇੱਥੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਵੀ ਬਹੁਤ ਮੁਸ਼ਕਲ ਹੋ ਜਾਣਾ। ਸੋ ਮੈਂ ਇਸ ਵਿਸ਼ੇ ਤੇ ਆਪਣੀ ਜਿਹੜੀ ਗੱਲ ਰੱਖੀ ਹੈ, ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ, ਕਿਉਂਕਿ
ਇੱਕ ਮਿੰਟ, ਕੋਈ ਪੁਆਇੰਟ ਆਫ ਆਰਡਰ ਹੈ ਜਾਂ ਬੋਲਣਾ ਤੁਸੀਂ? ਠੀਕ ਹੈ, ਕੋਈ ਗੱਲ ਨਹੀਂ ਜੀ।
ਮੈਂ ਪੰਜਾਬ ਸਰਕਾਰ ਬਹੁਤ ਹੀ ਅੱਛਾ ਕੰਮ ਕਰ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਬਹੁਤ ਹੀ ਸ਼ਾਨਦਾਰ ਸਰਕਾਰ ਬੜੀ ਅੱਛੇ ਤਰੀਕੇ ਨਾਲ ਚਲਾ ਰਹੇ ਆ, ਔਰ ਮੇਰਾ ਖਿਆਲ ਹੈ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਵੀ ਹੈ ਕਿ ਜਿਵੇਂ ਬਾਕੀ ਕੰਮਾਂ ਦੇ ਵਿੱਚ, ਚਾਹੇ ਉਹ ਸਿਹਤ ਹੈ, ਸਿੱਖਿਆ, ਇਹ ਜਿਹੜਾ ਪਾਣੀ ਸਾਡੀ ਜ਼ਿੰਦਗੀ ਦਾ ਸਰੋਤ ਹੈ, ਇਹਨੂੰ ਬਚਾਉਣ ਵਾਸਤੇ ਵੀ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਬਹੁਤ ਵੱਡੇ ਪੱਧਰ ਤੇ ਸਾਨੂੰ ਸੈਮੀਨਾਰ ਕਰਾਉਣੇ ਚਾਹੀਦੇ ਆ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਪਾਣੀ ਨੂੰ ਕਿਵੇਂ ਬਚਾਉਣਾ। ਪਾਣੀ ਦੀ ਇੱਕ ਇੱਕ ਬੂੰਦ ਸਾਡੇ ਲਈ ਕੀਮਤੀ ਹੈ ਔਰ ਅਗਰ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਏ ਤਾਂ ਮੇਰਾ ਖਿਆਲ ਹੈ ਜੀ ਕਿ ਬਹੁਤ ਵੱਡਾ ਪੁੰਨ ਹੋਣਾ। ਤੇ ਮੈਂ ਬੇਨਤੀ ਕਰਦਾ ਸਪੀਕਰ ਸਾਹਿਬ ਤੁਹਾਡੇ ਜ਼ਰੀਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ, ਸਮੁੱਚੇ ਸਦਨ ਦੇ ਵਿੱਚ ਜਿੰਨੇ ਆਪਾਂ ਮੈਂਬਰ ਸਾਰੇ ਚੁਣ ਕੇ ਆਏ ਆ, ਕਿ ਇਸ ਵਿਸ਼ੇ ਦੇ ਉੱਪਰ ਆਪਾਂ ਸਾਰੇ ਇਕੱਠੇ ਹੋ ਕੇ ਇਕਮਤ ਹੋਈਏ ਤਾਂ ਕਿ ਪੰਜਾਬ ਦਾ ਜਿਹੜਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਉਹਨੂੰ ਬਚਾਇਆ ਜਾ ਸਕੇ ਔਰ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ, ਅੱਜ ਤੋਂ ਸੌ ਸਾਲ ਬਾਅਦ ਸਿਚੁਏਸ਼ਨ ਕੀ ਹੋਏਗੀ। ਜ਼ਿਆਦਾਤਰ ਕਈ ਵਾਰੀ ਬਹਿਸ ਹੁੰਦੀ ਹੈ ਜੀ ਕਿ ਨਹੀਂ ਇਹ ਫਸਲ ਨਹੀਂ, ਇਹ ਫਸਲ ਠੀਕ ਹੈ, ਫਸਲਾਂ ਦੀ ਵਿਭਿੰਨਤਾ ਦੇ ਉੱਪਰ ਵਿਚਾਰ ਚਰਚਾ ਹੋ ਸਕਦੀ ਹੈ ਜੀ। ਮੈਂ ਕਿਸੇ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਮੈਂ ਸਿਰਫ ਇਸ ਪਾਸੇ ਜਾਣਾ ਚਾਹੁੰਦਾ ਕਿ ਪੰਜਾਬ ਦਾ ਪਾਣੀ ਕਿਵੇਂ ਬਚਾਇਆ ਜਾ ਸਕਦਾ। ਉਹ ਪਾਣੀ ਬਚਾਉਣ ਲਈ ਅਲੱਗ-ਅਲੱਗ ਪਲੇਟਫਾਰਮ ਤੇ ਕੰਮ ਕਰਨ ਦੀ ਜ਼ਰੂਰਤ ਹੈ ਜੀ। ਸੋ ਮੈਂ ਬੇਨਤੀ ਕਰਦਾ ਸਪੀਕਰ ਸਾਹਿਬ ਕਿ ਇਸ ਵਿਸ਼ੇ ਨੂੰ ਜਿਹੜਾ ਵਿਚਾਰਿਆ ਜਾਵੇ ਔਰ ਪੰਜਾਬ ਦਾ ਪਾਣੀ ਬਚਾਉਣ ਲਈ, ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਪਾਣੀ ਬਚਾਉਣ ਲਈ ਸਾਨੂੰ ਕੋਈ ਨਾ ਕੋਈ, ਚਾਹੇ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਇਸ ਵਿਸ਼ੇ ਤੇ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਬਹੁਤ ਬਹੁਤ ਧੰਨਵਾਦ।
ਦੇਖੋ, ਬਹੁਤ ਜਿਹੜਾ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਸਾਡੇ ਸਤਿਕਾਰਯੋਗ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਨੇ ਜਿਹੜਾ ਮੁੱਦਾ ਉਠਾਇਆ ਪਾਣੀ ਨੂੰ ਲੈ ਕੇ, ਉਹ ਬਹੁਤ ਵਧੀਆ ਗੱਲ ਹੈ। ਦੇਖੋ, ਜਿਵੇਂ ਪਿਛਲੇ ਸਾਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਜੀ, ਇਹ ਸੂਇਆਂ ਦਾ ਪਾਣੀ ਦੇ ਰਹੀ ਹੈ, ਟੇਲਾਂ ਦਾ ਪਾਣੀ ਆ ਰਿਹਾ ਸਾਰਾ। ਅਸੀਂ ਸਾਰਿਆਂ ਨੂੰ ਨਿਮਰਤਾ ਸੇ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਨਹਿਰਾਂ ਸੂਇਆਂ ਦਾ ਪਾਣੀ ਲਾਓ, ਜਿਹੜਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ ਉਹਦੀ ਜਿਹੜੀ ਬੱਚਤ ਹੋ ਸਕੇ, ਕਿਉਂਕਿ ਆਪਣੀ ਜਿਹੜੀ ਧਰਤੀ ਦਿਨੋਂ ਦਿਨ ਬੰਜਰ ਹੋ ਰਹੀ ਹੈ। ਸੋ ਸਾਰਿਆਂ ਨੂੰ ਇਹ ਵੀ ਸਾਡੇ ਐਮਐਲਏ ਸਾਹਿਬ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਸਾਰਿਆਂ ਨੂੰ ਵੀ ਜਿਹੜਾ ਥੱਲੇ ਪਾਣੀ ਜਾ ਰਿਹਾ ਉਹਦੀ ਬਚਤ ਤਾਂ ਹੋਏਗੀ ਜੇ ਆਪਾਂ ਵੱਧ ਤੋਂ ਵੱਧ ਪਾਣੀ ਦੀ ਬਚਤ ਕਰਾਂਗੇ। ਜਿਵੇਂ ਕਈ ਵਾਰ ਵੇਖਦੇ ਹਾਂ ਰਾਹ ਦੇ ਵਿੱਚ ਟੂਟੀਆਂ ਲੋਕਾਂ ਨਜਾਇਜ਼ ਛੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਬੰਦ ਕਰਕੇ ਸਾਵਧਾਨੀ ਨਾਲ ਸਾਰੇ ਜ਼ਿੰਮੇਵਾਰੀ ਬਣਦੀ ਹੈ ਹਰੇਕ ਇਨਸਾਨ ਦੀ। ਸੋ ਬਹੁਤ ਅਸੀਂ ਤਾਂ ਸਾਰਿਆਂ ਨੂੰ ਕਹਾਂਗੇ ਵੱਧ ਤੋਂ ਵੱਧ ਹੁਣ ਦੇਖੋ ਸੂਇਆਂ ਦਾ ਪਾਣੀ ਚੱਲਣਾ, ਅੱਗੇ ਜੀਰੀਆਂ ਲਾਉਣੀਆਂ ਨੇ, ਉਹਦੀ ਵਰਤੋਂ ਵੱਧ ਤੋਂ ਵੱਧ ਕਰੋ ਜਾਂ ਜਿਹੜਾ ਧਰਤੀ ਹੇਠਲਾ ਪਾਣੀ ਆਪਣਾ ਉੱਪਰ ਰਹਿ ਸਕੇ, ਕਿਉਂਕਿ ਜੇ ਜਲ ਹੈ ਤਾਂ ਜੀਵਨ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਪਾਣੀ ਦੀ ਵੱਧ ਤੋਂ ਵੱਧ ਬਚਤ ਕਰੀ। ਦੇਖੋ, ਜੇ ਪਾਣੀ ਪਹਿਲਾਂ ਜੇ ਪਹਿਲਾਂ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਏ। ਦੇਖੋ ਜੇ ਪਾਣੀ ਦੇਖੋ ਪਾਣੀ ਗੁਰਬਾਣੀ ਵੀ ਕਿਹਾ ਪਵਨ ਗੁਰੂ ਪਾਣੀ ਪਿਤਾ, ਪਾਣੀ ਦਾ ਪਿਤਾ ਦਾ ਦਰਜਾ ਦਿੱਤਾ ਪਾਣੀ ਨੂੰ। ਜੇ ਕਰਕੇ ਪਾਣੀ ਨੂੰ ਬਚਾਵਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਬਚ ਸਕਣ। ਦੇਖੋ, ਸਰਕਾਰ ਬਹੁਤ ਵਧੀਆ ਸਟੈਪ ਚੁੱਕ ਰਹੀ ਹੈ ਪਾਣੀ ਦੇ ਮੁੱਦੇ ਤੇ। ਦੇਖੋ, ਕਦ ਪਹਿਲਾਂ ਕਦੀ ਸੂਇਆਂ 'ਚ ਪਾਣੀ ਆਇਆ ਸੀ, ਹੁਣ ਲਗਾਤਾਰ ਜਦੋਂ ਫਸਲ ਦੀ ਬਿਜਾਈ ਹੁੰਦੀ ਹੈ, ਚਾਹੇ ਕਣਕ ਦੀ ਹੋਵੇ ਚਾਹੇ ਝੋਨੇ ਦੀ ਹੋਵੇ, ਤਾਂ ਸੂਇਆਂ ਦਾ ਪਾਣੀ, ਨਹਿਰਾਂ ਦਾ, ਖਾਲਾਂ ਦਾ ਪਾਣੀ ਵੱਧ ਤੋਂ ਵੱਧ ਆ ਰਿਹਾ। ਉਹਦੇ ਵਾਸਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਪਾਣੀ ਦਾ ਬਹੁਤ ਵਧੀਆ ਮ- ਅਸਲਾ ਚਲਾਇਆ ਜੀ ਗਵਰਨਮੈਂਟ ਨੇ। ਪਾਣੀ ਆਪਣਾ ਬਚਾਉਣਾ ਚਾਹੀਦਾ ਹੈ, ਵੱਧ ਤੋਂ ਵੱਧ ਨਹਿਰਾਂ ਦਾ ਪਾਣੀ ਲਾਓ। ਪਾਣੀ ਨੇ ਸਭ ਪਾ- ਜਲ ਤੇ ਜੀਵਨ ਹੈ। ਪਾਣੀ ਨਾਲ ਸਭ ਕੁਝ, ਹਰਿਆਈ ਧਰਤੀ, ਸਭ ਕੁਝ ਵਧੀਆ ਹੁੰਦਾ, ਮੌਸਮ ਠੀਕ ਹੁੰਦਾ ਜੀ। ਐਵੇਂ ਕਹਿੰਦੇ ਨੇ ਧੀ ਤੇ ਪਾਣੀ ਜਿਹਨਾਂ ਬਜਾਇਆ ਹੋ ਜੂ ਖਤਮ ਕਹਾਣੀ।
ਧਰਤੀ ਦਾ ਜ- ਪਾਣੀ ਵੱਧ ਤੋਂ ਵੱਧ ਪਾਣੀ ਬਚਾਉਣਾ ਹੈ ਆਪਾਂ ਨੇ। ਜਿਹੜੀਆਂ ਟੂਟੀਆਂ ਖੁੱਲੀਆਂ ਛੱਡ ਛੱਡਦੇ ਨੇ ਲੋਕ, ਇਹਨਾਂ ਨੂੰ ਬੰਦ ਕਰਨੀ ਚਾਹੀਦੀ ਹੈ। ਗੌਰਮੈਂਟ ਨੂੰ ਬਹੁਤ ਵਧੀਆ ਕੰਮ ਕਦਮ ਚੁੱਕਿਆ ਜੀ ਇਹ ਪਾਣੀ ਬਾਰੇ। ਖਾਲਾਂ ਨਾਲਾਂ ਪੱਕੀਆਂ ਸਭ ਬਣਾਉਣ ਡਏ ਨੇ। ਕਈ ਕਈ ਸਾਲਾਂ ਦੀਆਂ ਬੰਦ ਪਈਆਂ ਕੱਸੀਆਂ ਸੂਵੇ ਫਿਰ ਚਾਲੂ ਹੋਣ ਡਏ ਨੇ ਜੀ। ਬਹੁਤ ਵਧੀਆ ਪਾਣੀ ਲੱਗਣ ਉਪਰਾਲਾ ਜੀ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਪੈਂਹਠ ਸਾਲ ਦੀ ਹੋ ਗਈ ਜੀ। ਪਹਿਲਾਂ ਚੱਲਦਾ ਰਿਹਾ ਸਾਡੇ ਪਹਿਲੇ ਕਿਹੜੇ, ਉਦੋਂ ਚੱਲਦਾ ਰਿਹਾ, ਅਸੀਂ ਪੀਂਦੇ ਰਹੇ ਕੱਸੀਆਂ ਦਾ ਪਾਣੀ ਆ ਪੀਂਦੇ ਰਹੇ ਅਸੀਂ। ਹੋਰਾਂ ਲਾ ਕੇ ਉੱਡਣੀ ਪਾਣੀ ਕੱਸੀਆਂ ਦਾ ਪੀਣਾ, ਡੰਗਰ ਨੂੰ ਸਾਡੇ ਵਿੱਚ ਹੀ ਡੰਗਰ ਦੇ ਵਿੱਚ ਹੀ ਅਸੀਂ ਨਹਾਉਂਦੇ ਹੁੰਦੇ ਸਾਂ। ਆ ਹੁਣ ਉਦੋਂ ਬਾਅਦ ਜਿਉਂ ਜਿਉਂ ਚੱਲੀਆਂ ਨੇ ਮੋਟਰਾਂ ਦੇ ਬਸ ਲੋਕਾਂ ਨੇ ਕੱਸੇ ਸੂਏ ਬੰਦ ਕਰ ਦਿੱਤੀਆਂ, ਥੱਲਿਓਂ ਪਾਣੀ ਕੱਢਣ ਲੱਗ ਗਏ ਮੁਲਕ ਸਾਰਾ ਹੀ। ਇਹ ਬੰਦ ਹੋਣਾ ਚਾਹੀਦਾ ਕੱਸੀਆਂ ਸੂਏ ਦਾ ਪਾਣੀ ਲਾਣਾ। ਗੌਰਮੈਂਟ ਨੇ ਵਧੀਆ ਉਪਰਾਲਾ ਕੀਤਾ, ਹੁਣ ਜਿਹੜੇ ਸੂਏ ਨਾਲੇ ਕੱਸੀਆਂ ਦੁਬਾਰਾ ਫਿਰ ਚਾਲੂ ਹੋਣ ਲੱਗੀਆਂ ਨੇ। ਅਸੀਂ ਤਾਂ ਬਹੁਤ ਧੰਨਵਾਦ ਕਰਨੇ ਆ।
ਜੇ ਨਾ ਜੇ ਨਾ ਸਾਂਭਿਆ ਗਿਆ ਤਾਂ ਫਿਰ ਫਸਲਾਂ ਵੀ ਬਰਬਾਦ ਹੋ ਜਾਣਗੀਆਂ।
ਫਸਲਾਂ ਵੀ ਤੇ ਸਾਰਾ ਪਾਣੀ ਤੁਹਾਡਾ ਹੋ ਜੂ ਖਤਮ ਕਹਾਣੀ ਜੀ, ਸਾਰਾ ਕੁਝ ਹੀ ਫਿਰ ਤੇ ਪਾਣੀ ਨਾਲ ਹੀ ਸਭ ਕੁਝ ਹੈ ਜੀ। ਸਭ ਤੋਂ ਪਹਿਲਾਂ ਪਾਣੀ, ਹੋਰ ਕੰਮ ਬਾਅਦ ਚ।
ਠੀਕ ਆ ਜੀ, ਬਹੁਤ ਵਧੀਆ, ਇਹਨੂੰ ਸਲਾਹਿਤਾ ਯੋਗ ਆਉਂਦੇ ਆ। ਸਰਕਾਰਾਂ ਜਿਹੜੀਆਂ ਲਾਈਟ ਫਰੀ ਨਾ ਨਾ ਕਰਨ ਵੀ ਮੋਟਰਾਂ ਦੀ, ਲੋਕ ਭੱਜ ਭੱਜ ਕੱਸੀਆਂ ਦਾ ਪਾਣੀ ਲਾਣ ਵੀ ਜਦੋਂ ਬਿੱਲ ਆਏ ਬਿੱਲ ਆਏ ਤੇ ਬਿੱਲ ਆਏ ਤੇ ਪੈਸੇ ਪੈ ਜਾਂਦੇ ਆਪੇ ਮੁਫਤ ਦਾ ਪਾਣੀ ਲਾਣ। ਹੁਣ ਬੀੜਾ ਦੱਬਦੇ ਨੇ, ਪਾਣੀ ਚਲਾ ਕੇ ਮੁੜ ਦਿੰਦੇ ਨੇ, ਘਰ ਆ ਜਾਂਦੇ ਨੇ। ਕੱਸੀਆਂ ਦਾ ਵਾਰੀ ਨਾਲ ਪਾਣੀ ਲਾਉਣਾ ਪੈਂਦਾ। ਸਰਕਾਰ ਥੋੜ੍ਹਾ ਜਿਹਾ ਬਿੱਲ ਲਾਏ ਨਾ ਮੋਟਰਾਂ ਦੇ ਤੇ ਬਾਕੀ ਫੇਰ ਵੇ ਕੱਸੀਆਂ ਦਾ ਪਾਣੀ ਜੇ ਮਿੰਟ ਵੀ ਮਿਲਣ ਨੂੰ ਮਿਲ ਜੇ ਤੇ ਇਹ ਬਹੁਤ ਵਧੀਆ ਕੰਮ ਇਹਨਾਂ ਸਰਕਾਰਾਂ ਜੋ ਕੀਤਾ, ਜਿਹੜਾ ਕੱਸੀਆਂ ਬਣਨ ਲੱਗ ਗਈਆਂ ਨੇ, ਸਭ ਕੁ ਕੰਮ ਸਹੀ ਹੁੰਦੇ ਨੇ। ਤਾਂ ਵੀ ਪਾਣੀ ਪਹਿਲਾਂ ਪੀਂਦੇ ਹੁੰਦੇ ਅਸੀਂ ਕੱਸੀਆਂ ਦਾ, ਆਪ ਡੰਗਰ ਚਾਰਦੇ ਰਹੇ ਅਸੀਂ ਕਿ ਕੱਸੀਆਂ 'ਚ ਪਾਣੀ ਡੰਗਰਾਂ ਨੂੰ ਵੀ ਉੱਥੋਂ ਪੀਣਾ, ਅਸੀਂ ਵੀ ਉੱਥੋਂ ਪੀਣਾ। ਮੁੜ ਕੇ ਜਦੋਂ ਬੰਦ ਕੀਤਾ, ਲੋਕਾਂ ਨੇ ਮੋਟਰਾਂ ਫ੍ਰੀ ਹੋ ਗਈਆਂ, ਲੋਕ ਇੱਧਰ ਨੂੰ ਹੋ ਗਏ, ਪਾਣੀ ਕੱਸੀਆਂ ਦੇ ਬੰਦ ਹੋ ਗਏ। ਪਰ ਪਾਣੀ ਤਾਂ ਚੱਲਣਾ ਸੀ ਨਾ ਜਿਹੜਾ ਲਾਈਏ ਆਪਾਂ। ਹਾਂ, ਲੋਕਾਂ ਨੇ ਸਾਡੇ ਪਿੰਡ ਖੁਦ ਜਦੋਂ ਲਾਉਂਦੀ ਹੈ, ਦੋ ਦੋ ਘੰਟੇ ਟੂਟੀਆਂ ਚੱਲੀ ਜਾਂਦੀਆਂ ਨੇ, ਪਾਣੀ ਸੜਕਾਂ ਤੇ ਫਿਰੀ ਜਾਂਦਾ। ਉਹ ਛੱਪੜਾਂ ਦਾ ਹਾਲ ਵੇਖੋ ਜਾ ਕੀ ਬਣਿਆ ਪਿਆ, ਪਾਣੀ ਜਾ ਜਾ ਕੇ ਫਾਲਤੂ। ਜੇ ਨਾ ਪਾਣੀ ਜਾਏ ਆਪੀ ਨਾ ਮਗਰੋਂ ਲਾਈਟ ਆਏ ਆਪੀ ਨਾ ਇਹ ਕੰਮ ਗਲਤ ਹੋਣ। ਪਾਣੀ ਕੱਸੀਆਂ ਦਾ ਲੱਗੇ ਫਸਲਾਂ ਨੂੰ, ਉਹ ਸਹੀ ਕੰਮ ਹੈ। ਨਾਲੇ ਮਿੱਠਾ ਪਾਣੀ, ਨਹਿਰਾਂ ਦਾ ਪਾਣੀ ਉਹ ਆਪਣੇ।
ਫਸਲ ਵਾਸਤੇ ਬਹੁਤ ਵਧੀਆ।